Akali Dal ਫ਼ਤਿਹ ਨੇ Akali Dal ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰਤਾ ਹੈ। ਇਸ Akali Dal ਫ਼ਤਿਹ ਦੇ ਜਿਹੜੇ ਜਿੰਨੇ ਵੀ ਅਹੁਦੇਦਾਰ ਆ ਜਸਕਰਨ ਸਿੰਘ ਦੀ ਅਗਵਾਈ 'ਚ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦਾ ਅਸੀਂ ਹਮੇਸ਼ਾ ਹੀ ਮਾਣ ਸਤਿਕਾਰ ਕਰਦੇ ਰਵਾਂਗੇ ਕਿ ਉਹਨਾਂ ਕੇ ਪੰਥਕ ਏਕਤਾ ਵਾਸਤੇ ਕਦਮ ਪੁੱਟਿਆ, ਅੱਗੇ ਵਧਾਇਆ ਸਹੀ ਅਰਥਾਂ 'ਚ। ਨਹੀਂ ਤੇ ਪੰਥਕ ਏਕਤਾ ਦਾ ਰੌਲਾ ਤੇ ਰੋਜ਼ ਪੈਂਦਾ, ਪਰ ਸਹੀ ਅਰਥਾਂ 'ਚ ਉਹਨਾਂ ਨੇ ਕਰਕੇ ਦਿਖਾਇਆ ਕਿ ਪੰਥਕ ਏਕਤਾ ਕਰਨੀ ਤੇ ਇਦਾਂ ਹੁੰਦੀ ਆ। ਤੇ ਇਸ ਕਰਕੇ ਅਸੀਂ ਉਹਨਾਂ ਦਾ, ਉਹਨਾਂ ਦੀ ਟੀਮ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਸਰ, ਅੰਮ੍ਰਿਤਪਾਲ ਨੂੰ ਜਿਹੜਾ ਲੋਕ ਸਭਾ ਲੈ ਕੇ ਛੁੱਟੀ ਉਹਨੂੰ ਮੰਨ ਲਈਏ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪ੍ਰਕਰਨ ਨੂੰ?
ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੋਕ ਸਭਾ 'ਚ ਲੈ ਕੇ ਆਉਣਾ ਚਾਹੀਦਾ ਸੀ, ਜਿਹੜੇ ਆਪਣੇ ਲੋਕਾਂ ਦੀ, ਪੰਜਾਬ ਦੀ, ਪੰਥ ਦੀ ਉਹ ਆਪਣੀ ਜੋ ਆਵਾਜ਼ ਲੋਕਾਂ ਨੇ ਉਹਨਾਂ ਨੂੰ ਚੁਣਿਆ ਜਿਹਦੇ ਵਾਸਤੇ ਉਹ ਆਪਣੀ ਗੱਲ ਕਰ ਸਕਦੇ। ਤੇ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਉਹਨਾਂ ਨਾਲ ਬਹੁਤ ਵੱਡਾ ਧੱਕਾ ਕਿ ਉਹਨਾਂ ਨੂੰ ਲੋਕ ਸਭਾ ਸੈਸ਼ਨ 'ਚ ਲਿਆਂਦਾ ਨਹੀਂ ਜਾ ਰਿਹਾ।
ਬਾਬਾ ਜੀ, 2027 ਦੀ ਗੱਲ ਹੋਈ ਹੈ ਕਿ 2027 ਦੇ ਵਿੱਚ ਸਰਕਾਰੇ ਖਾਲਸਾ ਬਣਾਵਾਂਗੇ, ਕੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਰਣਨੀਤੀ ਜੀ, ਏਕਤਾ 'ਚ ਹੀ ਸਰਕਾਰ ਨਿਕਲੂਗੀ। ਜੇ ਅਸੀਂ ਇੱਕ ਹੋਵਾਂਗੇ, ਇਕੱਠੇ ਹੋ ਕੇ ਚੱਲਾਂਗੇ, ਆਪਣੀਆਂ ਜਿਹੜਾ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ, ਜੋ ਸਾਡੇ ਨਾਲ ਧੱਕਾ ਹੋ ਰਿਹਾ ਉਹ ਲੋਕਾਂ ਤੱਕ ਪਹੁੰਚਾਵਾਂਗੇ ਕਿ ਸਾਡੀ ਨੌਜਵਾਨੀ ਨੂੰ ਕਿੱਦਾਂ ਨਸ਼ਿਆਂ 'ਚ ਮਾਰਿਆ ਜਾ ਰਿਹਾ, ਸਾਡੇ ਨੌਜਵਾਨਾਂ ਨੂੰ ਨਜਾਇਜ਼ ਹਿਰਾਸਤਾਂ 'ਚ ਲੰਮੇ ਸਮੇਂ ਤੋਂ ਕਈ ਕਈ ਸਾਲ ਉਹਨਾਂ ਦੀਆਂ ਸਜ਼ਾਵਾਂ ਤੋਂ ਵੀ ਉੱਪਰ ਹੋ ਚੁੱਕੇ ਆ, ਫਿਰ ਵੀ ਨਹੀਂ ਛੱਡਿਆ ਜਾ ਰਿਹਾ। ਤੇ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਆਪਣੀ ਸਰਕਾਰ ਬਣਾਈਏ ਤੇ ਆਪਣੇ ਲੋਕਾਂ ਨਾਲ ਜੋ ਬੇਇਨਸਾਫੀ ਹੋਈ ਉਹਦੇ ਵਾਸਤੇ ਇਨਸਾਫ ਵਾਸਤੇ ਉਹਨਾਂ ਨੂੰ ਦਰਵਾਜ਼ੇ ਖੋਲ੍ਹੀਏ।